ਸਤਿ ਸ਼੍ਰੀ ਅਕਾਲ। ਇਸ ਟਾਈਮ ਦੀ ਵੱਡੀ ਖਬਰ ਹੈ ਜਿਹੜੀ ਬਠਿੰਡਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਬਠਿੰਡਾ ਤੇ ਜਿਹੜੇ ਅੱਜ ਮਹਾਪੰਚਾਇਤ, ਜਿਹੜੀ ਕਿਸਾਨ ਮਹਾਪੰਚਾਇਤ ਹੈ ਜਿਹੜੀ ਉਹ ਹੋਣੀ ਸੀ, ਤਾਂ ਉੱਥੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਦਿਉਣ ਤੋਂ ਜਾ ਰਹੇ ਹਰਿਆਣਾ ਤੇ ਟੋਲਾਂ ਤੇ ਜਿਹੜੀ ਮਹਾਪੰਚਾਇਤ ਸੀ ਅੱਜ ਹੋਣੀ ਸੀ, ਪਰ ਉੱਥੇ ਹੀ ਇੱਕ ਜੋ ਕੁਛ ਕੁ ਕਿਸਾਨ ਨੇ ਇੱਕ ਵੈਨ ਪਲਟੀ ਹੈ ਜਿਹੜੀ ਧੁੰਦ ਦੇ ਵਿੱਚ, ਸੰਘਣੀ ਧੁੰਦ ਹੈ ਜਿਹੜੀ ਪੈਂਦੀ ਨਜ਼ਰ ਆਈ, ਉੱਥੇ ਵੈਨ ਪਲਟੀ ਹੈ। ਵੈਨ ਪਲਟਣ ਦਾ ਕਾਰਨ ਵੀਹ ਤੋਂ ਪੱਚੀ ਕਿਸਾਨ ਉਸ ਵੈਨ ਦੇ ਵਿੱਚ ਸੀ, ਤਾਂ ਜਿਸ ਦੇ ਵਿੱਚ ਸੱਤ ਤੋਂ ਅੱਠ ਕਿਸਾਨਾਂ ਦੇ ਗੰਭੀਰ ਸੱਟਾਂ ਆਈਆਂ ਨੇ। ਸੱਤ ਤੋਂ ਅੱਠ ਕਿਸਾਨਾਂ ਦੇ ਜਿਹੜੀਆਂ ਗੰਭੀਰ ਸੱਟਾਂ ਆਈਆਂ ਨੇ, ਤਾਂ ਉਸ ਤੋਂ ਬਾਅਦ ਜ਼ਿਲ੍ਹਾ ਬਠਿੰਡਾ ਦੇ ਜਿਹੜੇ ਮਾਨਸਾ ਰੋਡ ਤੇ ਜੱਸੀ ਚੌਂਕ ਦੇ ਨੇੜੇ ਹਾਦਸੇ ਦਾ ਸ਼ਿਕਾਰ ਹੋਏ ਨੇ ਕਿਸਾਨ, ਤਾਂ ਵੱਡੀਆਂ ਛੇ ਤੋਂ ਸੱਤ ਜਿਹੜੇ ਕਿਸਾਨਾਂ ਦੇ ਸੱਟਾਂ ਵੱਜੀਆਂ, ਜ਼ਖਮੀ ਹੋਏ ਨੇ, ਉਹਨਾਂ ਨੂੰ ਨੇੜੇ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਤੇ ਉਸ ਤੋਂ ਬਾਅਦ ਵੱਡਾ ਨੁਕਸਾਨ ਹੈ ਜਿਹੜਾ ਜਿਹੜਾ ਉਹ ਵੈਨ ਦਾ ਹੋਇਆ। ਤੇ ਗੱਲ ਹੋਰ ਵੀ ਨੇ, ਜਿਹੜੀ ਜਥੇਬੰਦੀ ਉਗਰਾਹਾਂ ਦੇ ਜਿਹੜੇ ਸੀਗੇ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹਰਿਆਣਾ ਦੇ ਟੋਲ ਪਲਾਜ਼ੇ ਵਿਖੇ ਮਹਾਪੰਚਾਇਤ 'ਚ ਸ਼ਾਮਿਲ ਹੋਣ ਜਾ ਰਹੇ ਸੀ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜਿਹੜੇ ਬੱਸ ਬਠਿੰਡਾ ਮਾਨਸਾ ਰੋਡ ਤੇ ਧੁੰਦ ਕਾਰਨ ਡਿਵਾਈਡਰ ਤੇ ਚੜ੍ਹ ਗਈ ਹੈ। ਤਾਂ ਬਿਲਕੁਲ ਤਮਾਮ ਐਕਸਕਲੂਸਿਵ ਤਸਵੀਰਾਂ, ਵੱਡਾ ਹਾਦਸਾ ਵਾਪਰਿਆ ਹੈ ਜਿੱਥੇ ਕਿਸਾਨ ਆਗੂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹਰਿਆਣਾ ਦੇ ਟੋਲ ਪਲਾਜ਼ਾ ਤੇ ਅੱਜ ਮਹਾਪੰਚਾਇਤ ਹੈ, ਤਾਂ ਉੱਥੇ ਜਾ ਰਹੇ ਸੀ, ਤਾਂ ਉੱਥੇ ਬੱਸ ਪਲਟ ਦੇ ਨਾਲ ਕਿਸਾਨ ਦੇ ਹੋਏ ਕਾਫੀ ਜਿਹੜੇ ਕਿਸਾਨ ਜ਼ਖਮੀ ਹੋਏ ਨੇ, ਜਿਹੜੇ ਕਾਫੀ ਕਿਸਾਨ ਹੈ ਜ਼ਖਮੀ ਹੋਏ ਨੇ, ਤਾਂ ਬੱਸ ਦਾ ਵੀ ਵੱਡਾ ਨੁਕਸਾਨ ਹੋਇਆ। ਤਾਂ ਉੱਥੇ ਹੀ ਕਿਸਾਨਾਂ ਵੱਲੋਂ ਤੁਰੰਤ ਕੀਤੀ ਗਈ ਜਿਹੜੀ ਬੱਸ ਹੈ ਜਿਹੜੀ ਉੱਥੇ ਖਨੌਰੀ ਬਾਰਡਰਾਂ ਦੇ।